ਜੇ ਮੈਂ ਕਹਾਂ ਕਿ ਇਹ ਵਾਲਾ ਕਾਰਟੂਨ ਆਉਣ ਵਾਲੇ ਭਵਿੱਖ ਬਾਰੇ ਦੱਸਦਾ ਹੈਗਾ, ਤੁਸੀਂ ਕਹੋਗੇ ਕਿ ਇੱਥੇ ਤਾਂ ਵੱਡੇ ਵੱਡੇ ਬਾਬਿਆਂ ਦੇ ਭਵਿੱਖਬਾਣੀਆਂ ਫੇਲ ਹੋ ਜਾਂਦੀਆਂ ਨੇ, ਤਾਂ ਇਹ ਵਾਲੇ ਕਾਰਟੂਨ ਦੀ ਕਿਹੜੀ ਭਵਿੱਖਬਾਣੀ ਸੱਚ ਹੋ ਗਈ ਬਈ? ਇਹਦੀਆਂ ਭਵਿੱਖਬਾਣੀਆਂ ਜਿਹੜੀਆਂ ਹੋਈਆਂ ਨੇ, ਟੌਪ ਦੀਆਂ ਜਿਹੜੀਆਂ ਸੱਚ ਹੋਈਆਂ ਨੇਗੀਆਂ। ਤੁਹਾਨੂੰ ਉਸ ਬਾਰੇ ਡਿਟੇਲ ਦੇ ਵਿੱਚ ਦੱਸਾਂਗੇ ਕਿ ਕਿਵੇਂ ਇਹਦੀਆਂ ਪ੍ਰੈਡਿਕਸ਼ਨਾਂ ਸੱਚ ਹੁੰਦੀਆਂ ਨੇ, ਇਹ ਸੱਚੀ ਮੁੱਚੀ ਭਵਿੱਖ ਬਾਰੇ ਦੱਸਦਾ ਜਾਂ ਫਿਰ ਇਹ ਤੁੱਕੇ ਹੁੰਦੇ ਨੇਗੇ। ਕਾਰਟੂਨ ਵੈਬ ਸੀਰੀਜ਼ ਦਾ ਨਾਮ ਆ Simpsons. ਇਹ ਵਾਲਾ ਕਾਰਟੂਨ ਸੀਰੀਜ਼ ਜਿਹੜਾ ਸਟਾਰਟ ਹੋਇਆ ਸੀ, 1999 ਦੇ ਵਿੱਚ ਸਟਾਰਟ ਹੋਇਆ ਸੀਗਾ। Simpsons ਜਿਹੜਾ ਕਾਰਟੂਨ ਨੇ, ਇਹ ਫੌਕਸ ਕੰਪਨੀ ਦੇ ਅੰਡਰ ਹੁੰਦਾ ਸੀਗਾ ਤੇ ਫੌਕਸ ਕੰਪਨੀ ਨੂੰ ਹੀ ਇੱਕ ਟਾਈਮ ਦੇ ਵਿੱਚ ਆ ਕੇ ਡਿਜ਼ਨੀ ਨੇ ਖਰੀਦ ਲਿਆ ਸੀਗਾ। ਜੇ ਸੱਚਮੁੱਚ ਹੀ ਪ੍ਰੋਡਕਸ਼ਨ ਕਰਦਾ ਹੁੰਦਾ ਤਾਂ ਤੁਸੀਂ ਸੋਚ ਸਕਦੇ ਹੋ ਕਿ ਜਿਹੜੀ ਕੰਪਨੀ ਨੇ ਇਹਨੂੰ ਬਣਾਇਆ, ਜਿਹੜੇ ਲੋਕ ਇਹਨੂੰ ਬਣਾ ਰਹੇ ਸੀ, ਤਾਂ ਉਹ ਆਪਣੀ ਕੰਪਨੀ ਦਾ ਭਵਿੱਖ ਨਹੀਂ ਦੇਖ ਸਕੇ ਸੀਗੇ ਵੀ ਸਾਨੂੰ ਕੋਈ ਜਗ੍ਹਾ ਜਾ ਕੇ ਖਰੀਦ ਲੂਗਾ ਨਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਭਵਿੱਖਬਾਣੀਆਂ ਕਿਹੜੀਆਂ ਕਿਹੜੀਆਂ ਜਿਹੜੇ ਟੌਪ ਦੀਆਂ ਸੱਚ ਹੋਈਆਂ ਨੇਗੀਆਂ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਟਰੰਪ ਦੀ। ਆ ਤੁਸੀਂ ਵੀਡੀਓ ਦੇਖ ਸਕਦੇ ਹੋਗੇ ਟਰੰਪ ਕਿਵੇਂ ਹੱਥ ਹਿਲਾਉਂਦਾ ਥੱਲੇ ਨੂੰ ਆ ਰਿਹਾ ਹੈਗਾ। ਇਹ 2000 ਦੇ ਵਿੱਚ ਕਾਰਟੂਨ ਦੀ ਇੱਕ ਵੈਬ ਸੀਰੀਜ਼ ਆਈ ਸੀ ਸਿੰਪਸਨ ਦੀ, ਉਹਦੇ ਵਿੱਚ ਇਹ ਵਾਲਾ ਐਪੀਸੋਡ ਪਾਇਆ ਹੋਇਆ ਸੀ ਤੇ 2015 ਦੇ ਵਿੱਚ ਜਾ ਕੇ ਐਵੇਂ ਹੀ ਟਰੰਪ ਥੱਲੇ ਉਤਰਿਆ ਤੇ ਐਵੇਂ ਹੀ ਉਹਨੇ ਹੱਥ ਹਿਲਾਇਆ ਤੇ ਆ ਪੇਪਰ ਜਿਹੜਾ ਡਿੱਗਦਾ ਗਿਆ, ਇਹ ਵੀ ਐਕੂਰੇਟ ਜਮਾਂ ਐਂ ਡਿੱਗਦਾ ਗਿਆ ਤੇ ਐਂ ਉਹਦੇ ਉੱਤੇ ਜਿਹੜੇ ਬੋਰਡ ਨੇ, ਹੋਰਡਿੰਗਸ ਨੇ, ਉਹ ਐਵੇਂ ਹੀ ਲੱਗੇ ਹੋਏ ਸੀਗੇ। ਹੁਣ ਇਹ ਵਾਲੇ ਨੂੰ ਤੁਸੀਂ ਕੀ ਕਹੋਗੇ, ਤੁੱਕਾ ਕਹੋਗੇ ਜਾਂ ਸੱਚੀ ਮੁੱਚੀ ਭਵਿੱਖਬਾਣੀ? ਕਮੈਂਟ ਜ਼ਰੂਰ ਕਰਕੇ ਦੱਸਿਓ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਆਪਣੀ ਜਿਹੜੀ ਵਾਚਿਸ ਬਣਦੇ ਨੇ ਸਾਰੇ ਡਿਜੀਟਲ, ਐਪਲ ਦੀਆਂ ਆਈਆਂ ਨੇਗੀਆਂ, ਹੋਰ ਬਥੇਰੀਆਂ ਕੰਪਨੀ ਦੀਆਂ ਆਈਆਂ ਨੇ, ਉਹ ਜਾ ਕੇ ਕਿਤੇ 2018 ਤੋਂ ਬਾਅਦ ਆਉਣ ਲੱਗੀਆਂ ਨੇਗੀਆਂ, ਲਗਭਗ ਕਹਿ ਲਓ ਕਿ 2015 ਤੋਂ ਬਾਅਦ ਸਟਾਰਟ ਹੋਈਆਂ ਨੇਗੀਆਂ। ਪਰ ਇਹ ਵਾਲੀ ਟੈਕਨੋਲੋਜੀ 2000 ਤੱਕ ਤਾਂ ਹੈ ਹੀ ਨਹੀਂ ਸੀਗੀ। 1995 ਦੇ ਵਿੱਚ ਆਹ ਵਾਲੀ ਐਪੀਸੋਡ ਆਇਆ ਸੀਗਾ, ਜਿਹਦੇ ਵਿੱਚ ਇਹਦੇ ਹੱਥ ਤੇ ਕੁਝ ਬੰਨਿਆ ਹੋਇਆ ਤੇ ਟਾਈਮ ਦੇਖ ਰਿਹਾ, ਉਹਦੇ ਉੱਤੇ ਹੀ ਫੋਨ ਤੇ ਗੱਲ ਕਰ ਰਿਹਾ ਹੈਗਾ। ਤਾਂ ਤੁਸੀਂ ਉਦੋਂ ਫੋਨ ਵੀ ਨਹੀਂ ਆਤ ਹੋਏ ਸੀ, ਫੋਨ ਵੀ ਉਦੋਂ ਇੰਨੀ ਟੈਕਨੋਲੋਜੀ ਹਾਈ ਹੋਈ ਨਹੀਂ ਸੀਗੀ, ਇਕੱਲੇ ਲੈਂਡਲਾਈਨ ਫੋਨ ਹੁੰਦੇ ਸੀਗੇ, ਦੂਸਰੇ ਜਾਂ ਸੈਟਲਾਈਟ ਵਾਲੇ ਫੋਨ ਹੁੰਦੇ ਸੀ। ਤਾਂ ਫੋਨ ਨੂੰ ਬਾਰੇ ਸੋਚਣਾ ਤਾਂ ਬਹੁਤ ਵੱਡੀ ਗੱਲ ਹੈਗੀ। ਘੜੀ ਦੇ ਉੱਤੇ ਦੇਖ ਕੇ ਗੱਲ ਕਰ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਬਾਰੇ ਪ੍ਰੈਡਿਕਸ਼ਨ ਕਰ ਰਿਹਾ ਸੀਗਾ, ਆਪਾਂ ਸਿੱਧਮ ਸਿੱਧੇ ਕਹਿ ਸਕਦੇ ਹਾਂ। 2024 ਦੇ ਬਾਰੇ ਇਹਨੇ ਕੀ ਪ੍ਰੈਡਿਕਸ਼ਨ ਕੀਤੀ ਹੈ? 2024 ਦੇ ਬਾਰੇ ਇੱਕ ਐਪੀਸੋਡ ਆਇਆ ਸੀਗਾ ਇਹਨਾਂ ਦਾ, ਉਹਦੇ ਵਿੱਚ ਚਾਈਨਾ, ਮਤਲਬ ਚਾਈਨਾ ਦਾ ਜਿਹੜਾ ਡਿਕਟੇਟਰ ਆ ਉਹ ਬੈਠਾ ਹੁੰਦਾ ਕਿਤੇ, ਸਾਰੀ ਦੁਨੀਆ ਅੱਗ ਨਾਲ ਮੱਚ ਰਹੀ ਹੁੰਦੀ ਆ। ਹੋ ਸਕਦਾ ਕਿ ਵਰਲਡ ਵਾਰ ਦੀ ਇਹਨੇ ਪ੍ਰੈਡਿਕਸ਼ਨ ਕੀਤੀ ਹੈ 2024 ਦੇ ਵਿੱਚ। ਇੱਕ ਹੋਰ ਪ੍ਰੈਡਿਕਸ਼ਨ ਕੀਤੀ ਹੈ ਕਿ 2024 ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਹੋ ਜਾਣਗੀਆਂ, ਬਿਜਲੀ ਬੰਦ ਹੋ ਜਾਏਗੀ, ਸਾਰਾ ਕੁਝ ਇੱਕ ਟਾਈਮ ਲਈ ਠੱਪ ਹੋ ਜਾਊਗਾ। ਪਿੱਛੇ ਜੇ ਕੁਝ ਕੁ ਦਿਨ ਪਹਿਲਾਂ ਇੰਸਟਾਗ੍ਰਾਮ ਤੇ ਫੇਸਬੁੱਕ ਦੋਨੋਂ ਚੀਜ਼ਾਂ ਡਾਊਨ ਹੋ ਗਿਆ ਸੀ ਇਹਨਾਂ ਦਾ ਸਰਵਰ, ਲਗਭਗ 1 ਘੰਟੇ ਦੇ ਲਈ ਸਾਰਾ ਕੁਝ ਬੰਦ ਰਿਹਾ ਤੇ ਤੁਸੀਂ ਦੇਖ ਸਕਦੇ ਹੋ ਪੂਰੀ ਦੁਨੀਆ ਦੇ ਵਿੱਚ ਤਰਥੱਲੀ ਮੱਚ ਗਈ ਸੀ ਕਿ ਦੋ ਸੋਸ਼ਲ ਮੀਡੀਆ ਐਪਸ ਬੰਦ ਹੋ ਗਈਆਂ ਸੀ ਤੇ ਸਾਰਾ ਕੁਝ ਹੀ ਨੈੱਟ ਹੀ ਬੰਦ ਹੋ ਜਾਊਗਾ ਤਾਂ ਕੀ ਹਾਲ ਹੋਊਗਾ ਲੋਕਾਂ ਦਾ। 99 ਦੇ ਵਿੱਚ ਜਦੋਂ ਪਹਿਲੀ ਵਾਰ ਟੈਲੀਕਾਸਟ ਕੀਤਾ ਗਿਆ ਸੀਗਾ, ਤਾਂ ਉਦੋਂ ਬਾਅਦ 1990 ਦੇ ਵਿੱਚ ਇਹਨਾਂ ਨੇ ਇੱਕ ਹੋਰ ਐਪੀਸੋਡ ਬਣਾਇਆ ਸੀਗਾ, ਉਹਦੇ ਵਿੱਚ ਇੱਕ ਗੰਜਾ ਬੰਦਾ ਖੜਾ ਹੁੰਦਾ, ਉਹਦੇ ਹੱਥ ਦੇ ਵਿੱਚ ਵਰਲਡ ਕੱਪ ਹੁੰਦਾ ਗਾ। ਤੇ 2011 ਦੇ ਵਿੱਚ ਮਹਿੰਦਰ ਸਿੰਘ ਧੋਨੀ ਉਵੇਂ ਗੰਜਾ ਸੀਗਾ ਤੇ ਉਵੇਂ ਉਹਦੇ ਹੱਥ ਦੇ ਵਿੱਚ ਜਿਹੜਾ ਵਰਲਡ ਕੱਪ ਚੱਕਿਆ ਹੋਇਆ ਸੀ, ਜਮਾਂ ਐਕੂਰੇਟ ਉਵੇਂ ਜਿਵੇਂ ਸਿੰਪਸਨ ਨੇ ਆਪਣੇ ਇੱਕ ਐਪੀਸੋਡ ਦੇ ਵਿੱਚ ਚੱਕਿਆ ਹੋਇਆ ਸੀ। ਆਉਣੇ ਆ ਮੁੱਦੇ ਤੇ ਕਿ ਇਹਦੇ ਸਾਰੇ ਹੀ ਜਿਹੜੇ ਐਪੀਸੋਡ ਨੇ ਉਹ ਸਾਰੇ ਹੀ ਭਵਿੱਖਬਾਣੀ ਬਾਰੇ ਦੱਸਦੇ ਨੇ ਜਾਂ ਕੁਝ ਕੁ ਹੁੰਦੇ ਨੇਗੇ? ਤਾਂ ਜੋ ਮੇਰੇ ਹਿਸਾਬ ਨਾਲ ਲੱਗਦਾ ਗਾ ਇਹ ਸਾਰੇ ਤੁੱਕੇ ਹੁੰਦੇ ਨੇਗੇ। ਇਹਦੇ ਹੁਣ ਤੱਕ 732 ਐਪੀਸੋਡ ਆ ਚੁੱਕੇ ਨੇ ਤੇ ਉਹਦੇ ਵਿੱਚੋਂ ਸਿਰਫ 35 ਹੀ ਜਿਹੜੇ ਨੇ ਪ੍ਰੈਡਿਕਸ਼ਨਾਂ ਨੇਗੀਆਂ ਉਹ ਸੱਚ ਹੋਈਆਂ ਨੇਗੀਆਂ। ਕਹਿ ਸਕਦਾ ਕਿ ਆਉਣ ਵਾਲੇ ਬਾਰੇ ਇਹਨਾਂ ਜਿਹੜੇ ਕ੍ਰੀਏਟਰ ਨੇ ਇਹਨਾਂ ਦੀ ਦੂਰ ਅੰਦੇਸ਼ੀ ਬਹੁਤ ਤੇਜ਼ ਆ ਗਈ, ਜਿਹੜੇ ਬਣਾਉਂਦੇ ਨੇ ਇਹਨੂੰ Simpson ਕਾਰਟੂਨਸ, ਉਹ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਘਟ ਸਕਦੀਆਂ ਨੇਗੀਆਂ ਪੂਰੀ ਦੁਨੀਆ ਦੇ ਵਿੱਚ, ਉਹਨਾਂ ਦੇ ਸੰਭਾਵਨਾਵਾਂ, ਪ੍ਰੋਬੇਬਿਲਿਟੀ ਜਿਹੜੀਆਂ ਹੁੰਦੀਆਂ ਨੇਗੀਆਂ, ਉਹਦੇ ਉੱਤੇ ਇਹ ਵੀਡੀਓਜ਼ ਬਣਾਉਂਦੇ ਨੇ, ਉਹਦੇ ਉੱਤੇ ਹੀ ਇਹ ਆਪਣੇ ਕਾਰਟੂਨ ਨੂੰ ਟੈਲੀਕਾਸਟ ਕਰਦੇ ਨੇ। ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹ ਚੀਜ਼ ਹੋ ਜਾਂਦੀ ਤਾਂ ਇਹਨਾਂ ਦੀ ਬੱਲੇ ਬੱਲੇ ਹੋ ਜਾਂਦੀ ਆ, ਜੇ ਨਹੀਂ ਹੁੰਦੀ ਤਾਂ ਵੀ ਇਹਨਾਂ ਦਾ ਕੰਮ ਚੱਲੀ ਤਾਂ ਜਾਂਦਾ ਹੀ ਹੈਗਾ। ਇਹ ਜਿਹੜੇ ਉਹਨਾਂ ਦੇ ਕ੍ਰੀਏਟਰ ਨੇ ਬਣਾਏ ਨੇਗੇ, ਜੇ ਭਵਿੱਖਬਾਣੀ ਕਰਦੇ ਵੀ ਹੋਣਗੇ, ਜੇ ਆਪਾਂ ਮੰਨ ਵੀ ਲਈਏ ਵੀ ਭਵਿੱਖਬਾਣੀ ਕਰਦਾ ਇਹ, ਤਾਂ ਇਹ ਕਾਰਟੂਨ ਨਹੀਂ ਕਰਦਾ ਹੈਗਾ। ਤੇ ਜਿਹੜੇ ਪਿੱਛੇ ਇਹਦੇ ਬਣਾਉਣ ਵਾਲੇ ਨੇਗੇ, ਇਹਦੇ ਕ੍ਰੀਏਟਰ ਨੇ, ਗ੍ਰਾਫਿਕ ਡਿਜ਼ਾਈਨਰ ਨੇਗੇ, ਸਟੋਰੀ ਰਾਈਟਰ ਨੇਗੇ, ਕੰਟੈਂਟ ਰਾਈਟਰ ਨੇਗੇ, ਉਹਨਾਂ ਦੇ ਹੱਥਾਂ 'ਚ ਹੀ ਸਾਰੀ ਗੇਮ ਹੁੰਦੀ ਹੈਗੀ। ਤਾਂ ਮਿੱਤਰੋ, ਇਹ ਸੀ ਸਾਰੀ ਇਸ ਸਿੰਪਸਨ ਦੇ ਕਾਰਟੂਨ ਦੀ।